ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਕਹਾਵਤ ਹੈ, ਨਾ ਜਾ ਬਰਮਾ ਲੇਖ ਜਾਣਗੇ ਨਾਲ। ਇਹ ਗੱਲ ਢੁਕਦੀ ਹੈ ਭਾਰਤੀ ਜਨਤਾ ਪਾਰਟੀ ਦੇ ਮੌਜੂਦਾ ਪ੍ਰਧਾਨ ਸੁਨੀਲ ਕੁਮਾਰ Jakhar ਤੇ। ਸੁਨੀਲ ਕੁਮਾਰ Jakhar ਨੂੰ ਲੈ ਕੇ ਕਈ ਦਿਨ ਤੋਂ ਖਬਰਾਂ ਆ ਰਹੀਆਂ ਨੇ, ਉਹਨਾਂ ਨੇ ਅਸਤੀਫਾ ਹਾਈ ਕਮਾਂਡ ਨੂੰ ਭੇਜ ਦਿੱਤਾ, ਅੱਜ ਭੇਜਣਗੇ, ਕੱਲ੍ਹ ਭੇਜਣਗੇ, ਉਹ ਲਗਾਤਾਰ ਜਿਹੜਾ ਹੈ ਪ੍ਰਧਾਨ ਨਹੀਂ ਰਹਿਣਗੇ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਦੇ। ਇਸ ਤਰ੍ਹਾਂ ਦੀਆਂ ਅਫਵਾਹਾਂ ਕਈ ਦਿਨਾਂ ਤੋਂ ਆ ਰਹੀਆਂ ਨੇ। ਲੇਕਿਨ ਗੱਲ ਕਰੀਏ ਸੁਨੀਲ ਕੁਮਾਰ Jakhar ਦੀ, ਸੁਨੀਲ ਕੁਮਾਰ Jakhar ਨੂੰ ਪਤਾ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਜਿਹੜਾ ਤਾਸ਼ ਵਾਲਾ ਪੱਤਾ ਮੇਰੇ ਉੱਤੇ ਖੇਡਿਆ ਸੀ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਉਹ ਕਾਰਗਰ ਸਾਬਤ ਨਹੀਂ ਹੋਇਆ, ਉਸ ਦਾ ਰਿਜ਼ਲਟ ਜਿਹੜਾ ਹੈ ਪੋਜ਼ਿਟਿਵ ਨਹੀਂ ਆਇਆ। ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਨੂੰ ਸਿੱਖ ਅਤੇ ਜੱਟ ਚਿਹਰਾ ਲੱਭ ਗਿਆ ਹੈ। ਭਾਰਤੀ ਜਨਤਾ ਪਾਰਟੀ ਦੀ ਤਲਾਸ਼ ਖਤਮ ਹੋ ਗਈ ਹੈ। ਕਾਫੀ ਦਿਨਾਂ ਤੋਂ ਇਹ ਚਰਚਾਵਾਂ ਛਿੜ ਰਹੀਆਂ ਸੀ ਕਿ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਸਿੱਖ ਅਤੇ ਜੱਟ ਚਿਹਰੇ ਨੂੰ ਲੱਭ ਰਹੀ ਹੈ ਤਾਂ ਕਿ ਉਹ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਸੂਬੇ ਦਾ ਪ੍ਰਧਾਨ ਹੋਵੇ। 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜਨੀਆਂ ਸਿੱਖ ਅਤੇ ਜੱਟ ਚਿਹਰੇ ਉੱਤੇ ਸੌਖੀਆਂ ਹੋ ਜਾਣ, ਕਿਉਂਕਿ ਹਿੰਦੂ ਚਿਹਰੇ ਨੂੰ ਨਕਾਰਿਆ ਗਿਆ ਹੈ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਦਾਹੇ ਬਗਾਹੇ ਭਟਕੇ ਸੁਨੀਲ ਕੁਮਾਰ Jakhar। Sunil Kumar Jakhar ਨੇ ਇੰਨਾ ਜ਼ਿਆਦਾ ਪ੍ਰਚਾਰ ਨਹੀਂ ਕੀਤਾ। ਦੱਸਿਆ ਜਾ ਰਿਹਾ ਹੈ ਕਿ ਸੁਨੀਲ ਕੁਮਾਰ Jakhar ਅਤੇ ਭਗਵੰਤ ਮਾਨ ਦੀ ਸਿੱਧੀ ਗੱਲਬਾਤ ਹੈ। ਇਹ ਗੱਲ ਕੀਤੀ ਸੀ ਦੀਪ ਕੰਬੋਜ ਨੇ ਜਦੋਂ ਉਹਨਾਂ ਨੇ ਆਪਣੀ ਮੁੱਢਲੀ ਮੈਂਬਰਸ਼ਿਪ ਤੋਂ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ ਅਸਤੀਫਾ ਦਿੱਤਾ ਸੀ। ਉਹ ਵਿਧਾਨ ਸਭਾ ਦੀਆਂ ਚੋਣਾਂ ਹਾਰੇ ਸੀ ਸੰਦੀਪ ਕੁਮਾਰ Jakhar, ਜੋ ਸੁਨੀਲ ਕੁਮਾਰ Jakhar ਦੇ ਭਤੀਜੇ ਨੇ। ਹੁਣ ਦੱਸਦੇ ਨੇ ਹਾਂ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਸੁਪਨਾ ਸੀ ਜੱਟ ਸਿੱਖ ਚਿਹਰਾ, ਜੱਟ ਵੀ ਹੋਵੇ ਸਿੱਖ ਵੀ ਹੋਵੇ, ਤਾਂ ਕਿ ਭਾਰਤੀ ਜਨਤਾ ਪਾਰਟੀ ਦੀ ਨੀਂਹ ਇੱਕ ਚੰਗੀ ਯਾਨੀ ਕਿ ਫਾਊਂਡੇਸ਼ਨ ਤੇ ਧਰੀ ਜਾਵੇ, ਯਾਨੀ ਕਿ ਉਹ ਨੀਂਹ ਡਿੱਗੇ ਨਾ, ਨੀਂਹ ਉਹ ਹਿੱਲੇ ਨਾ। ਇਸ ਨੂੰ ਲੈ ਕੇ ਅੱਜ ਭਾਰਤੀ ਜਨਤਾ ਪਾਰਟੀ ਦੀ ਤਲਾਸ਼ ਜਿਹੜੀ ਹੈ ਖਤਮ ਹੋ ਗਈ ਹੈ। ਪਹਿਲਾਂ ਇਹ ਵੀ ਦੱਸਿਆ ਜਾ ਰਿਹਾ ਕਿ ਜੱਟ ਸਿੱਖ ਚਿਹਰਾ ਰਵਨੀਤ ਬਿੱਟੂ ਵੀ ਹੋ ਸਕਦੇ ਨੇ। ਰਵਨੀਤ ਬਿੱਟੂ ਕੋਲ ਦੋ ਔਰ ਤਿੰਨ ਅਹੁਦੇ ਨੇ। ਇੱਕ ਤਾਂ ਉਹ ਕੇਂਦਰੀ ਮੰਤਰੀ ਬਣੇ ਨੇ ਹਾਰਨ ਦੇ ਬਾਵਜੂਦ, ਦੂਸਰੇ ਪਾਸੇ ਉਹ ਰਾਜ ਸਭਾ ਦੇ ਮੈਂਬਰ ਬਣ ਗਏ ਨੇ। ਚਲੋ ਉਹ ਹੁਣ ਕੇਂਦਰੀ ਮੰਤਰੀ ਦੀ ਜਿਹੜੀ ਕੁਰਸੀ ਹੈ ਉਹਨਾਂ ਦੀ ਪੱਕੀ ਹੋ ਗਈ ਹੈ, ਲੇਕਿਨ ਅੰਦਰ ਖਾਤੇ ਕਿਤੇ ਨਾ ਕਿਤੇ ਜਾ ਕੇ ਮੈਂਟਲੀ ਰਵਨੀਤ ਬਿੱਟੂ ਵੱਲੋਂ ਟੌਰਚਰ ਕੀਤਾ ਜਾ ਰਿਹਾ ਹੈ ਸੁਨੀਲ ਕੁਮਾਰ Jakhar ਨੂੰ। ਇੱਧਰ ਭਾਰਤੀ ਜਨਤਾ ਪਾਰਟੀ ਹੁਣ ਰਵਨੀਤ ਬਿੱਟੂ ਵੱਲ ਨਹੀਂ ਮੁੜੀ, ਨਾ ਹੀ ਸੁਨੀਲ ਕੁਮਾਰ Jakhar ਵੱਲ, ਨਾ ਹੀ ਹਰਜੀਤ ਗਰੇਵਾਲ, ਲੇਕਿਨ ਉਹ ਮੁੜ ਗਈ ਹੈ ਦੱਸ ਦਈਏ ਨਵਜੋਤ ਸਿੰਘ ਸਿੱਧੂ ਵੱਲ, ਨਵਜੋਤ ਸਿੰਘ ਸਿੱਧੂ ਬਿਲਕੁਲ ਮੰਨ ਹੀ ਨਹੀਂ ਰਹੇ। ਉਹਨਾਂ ਕਿਹਾ ਕਿ ਮੈਂ ਅਸੂਲਾਂ ਦੇ ਨਾਲ ਮੇਰਾ ਕੋਈ ਸਮਝੌਤਾ ਨਹੀਂ, ਮੇਰੇ ਆਪ ਦੇ ਅਸੂਲ ਨੇ ਅਤੇ ਭਾਰਤੀ ਜਨਤਾ ਪਾਰਟੀ ਦੇ ਆਪ ਦੇ ਅਸੂਲ ਨੇ। ਮੈਂ ਪੰਜਾਬ ਦੇ ਲੋਕਾਂ ਨੂੰ ਕੀ ਮੂੰਹ ਦਿਖਾਵਾਂਗਾ ਜੇਕਰ ਮੈਂ ਪ੍ਰਧਾਨ ਬਣ ਜਾਂਦਾ ਹਾਂ ਭਾਰਤੀ ਜਨਤਾ ਪਾਰਟੀ ਦਾ। ਦੱਸਿਆ ਜਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਅਤੇ ਖਾਸ ਕਰਕੇ ਦੇਸ਼ ਦੇ ਤੀਜੀ ਵਾਰ ਬਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਅਮਿਤ ਸ਼ਾਹ ਅਤੇ ਰਾਜਨਾਥ ਲਗਾਤਾਰ ਸੰਪਰਕ ਦੇ ਵਿੱਚ ਨੇ ਨਵਜੋਤ ਸਿੰਘ ਸਿੱਧੂ। ਨਵਜੋਤ ਸਿੰਘ ਸਿੱਧੂ ਨੂੰ ਮਨਾਉਣ ਦੀ ਜਦੋਜਹਿਦ ਚੱਲ ਰਹੀ ਹੈ ਭਾਰਤੀ ਜਨਤਾ ਪਾਰਟੀ ਵੱਲੋਂ। ਕੀ ਭਾਰਤੀ ਜਨਤਾ ਪਾਰਟੀ ਨਵਜੋਤ ਸਿੰਘ ਸਿੱਧੂ ਨੂੰ ਐਜ ਏ ਜੱਟ ਸਿੱਖ ਚਿਹਰਾ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਚਾਹੁੰਦੀ ਹੈ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ? ਦੱਸਿਆ ਜਾ ਰਿਹਾ ਹੈ ਕਿ ਨਵਜੋਤ ਸਿੰਘ ਸਿੱਧੂ ਦਾ ਰਸਤਾ ਸਾਫ਼ ਹੋ ਗਿਆ ਹੈ। ਹਰਜੀਤ ਗਰੇਵਾਲ ਨੇ ਵੀ ਹਾਂ ਕਰ ਦਿੱਤੀ ਹੈ ਔਰ ਰਵਨੀਤ ਬਿੱਟੂ ਨੇ ਵੀ ਹਾਂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਗੜ੍ਹ ਮੰਨਿਆ ਜਾਣ ਵਾਲਾ ਹਲਕਾ ਹੁਸ਼ਿਆਰਪੁਰ, ਉੱਥੋਂ ਵਿਜੇ ਸਾਂਪਲਾ ਨੇ ਵੀ ਹਾਂ ਕਰ ਦਿੱਤੀ ਹੈ ਕਿ ਜੇਕਰ ਨਵਜੋਤ ਸਿੰਘ ਸਿੱਧੂ ਨੂੰ ਤੁਸੀਂ ਪਾਰਟੀ ਦਾ ਪ੍ਰਧਾਨ ਬਣਾਉਂਦੇ ਹੋ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ, ਤਾਂ ਇਹ ਇੱਕ ਬੜਾ ਵਧੀਆ ਪੋਜ਼ਿਟਿਵ ਕਾਰਗਰ ਸਿੱਧ ਹੋਵੇਗਾ। ਗੱਡੀ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਦੀ ਲੀਹ ਤੇ ਚੜ੍ਹ ਜਾਵੇਗੀ। ਸਾਰੀਆਂ ਸੀਟਾਂ ਬਹੁਮਤ ਤਾਂ ਭਾਵੇਂ ਨਾ ਹਾਸਲ ਕਰੇ, ਲੇਕਿਨ ਕੁਝ ਨਾ ਕੁਝ ਪੱਲੇ ਪਵੇਗਾ ਭਾਰਤੀ ਜਨਤਾ ਪਾਰਟੀ ਦਾ। ਇਹ ਸੋਚ ਕੇ ਅੰਦਰ ਖਾਤੇ ਸੈਟਿੰਗਾਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਸੂਤਰ ਦੱਸੇ ਨੇ, ਨਿੱਜੀ ਚੈਨਲ ਦੱਸਦੇ ਨੇ ਕਿ ਨਵਜੋਤ ਸਿੰਘ ਸਿੱਧੂ ਤੋਂ ਇਲਾਵਾ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਕੋਈ ਸੁਰਜੀਤ ਨਹੀਂ ਕਰ ਸਕਦਾ। ਇਸ ਲਈ ਲਗਾਤਾਰ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ, ਮੰਤਰੀ ਲਗਾਤਾਰ ਸੰਪਰਕ ਦੇ ਵਿੱਚ ਨੇ ਨਵਜੋਤ ਸਿੰਘ ਸਿੱਧੂ ਦੇ। ਨਵਜੋਤ ਸਿੰਘ ਸਿੱਧੂ ਇੱਕ ਦੋ ਦਿਨਾਂ ਦੇ ਵਿੱਚ ਕਿਸੇ ਵੀ ਸਮੇਂ ਰਸਮੀ ਤਰੀਕੇ ਦੇ ਨਾਲ ਸ਼ਾਮਲ ਹੋ ਸਕਦੇ ਨੇ, ਸ਼ਮੂਲੀਅਤ ਕਰ ਸਕਦੇ ਨੇ ਭਾਰਤੀ ਜਨਤਾ ਪਾਰਟੀ ਦੇ ਵਿੱਚ। ਧੰਨਵਾਦ।